ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਜੀ।
ਭਾਜੀ, ਮੈਂ ਭੰਗੜਾ ਸਿੱਖਣਾ ਸੀਗਾ।
ਸਿਖਾ ਦਿੰਦੇ ਆ ਜੀ।
ਭਾਜੀ, ਵੈਸੇ ਕਿੰਨੇ ਕੁ ਦਿਨਾਂ ਚ ਆ ਜਾਏਗਾ ਮੈਨੂੰ?
ਵੈਸੇ ਤਾਂ ਭਾਜੀ 3 ਕੁ ਮਹੀਨੇ ਲੱਗਦੇ ਆ, ਪਰ ਥੋੜਾ ਛੇਤੀ ਸਿਖਾ ਦਾਂਗੇ ਤੁਹਾਨੂੰ।
ਦਰਅਸਲ ਮੇਰੇ ਸਾਲੇ ਦਾ ਵਿਆਹ ਹੈ, ਮੈਂ ਛੇਤੀ ਸਿੱਖਣਾ ਹੈ।
ਜੇ ਤੁਹਾਡੀ ਬੋਡੀ 'ਚ ਕੋਈ ਪ੍ਰੋਬਲਮ ਨਹੀਂ ਹੈ, ਫਿਰ ਥੋੜਾ ਛੇਤੀ ਸਿਖਾ ਦਾਂਗੇ।
ਵੈਸੇ ਤਾਂ ਭਾਜੀ ਮੈਂ ਫਿੱਟ ਹਾਂ, ਪਰ ਥੋੜੀ ਨਾ ਸਰਵਾਈਕਲ ਦੀ ਪ੍ਰੋਬਲਮ ਹੈ।
ਫੇਰ ਭਾਜੀ 2 ਕੁ ਮਹੀਨੇ ਤਾਂ ਤਾਂ ਵੀ ਲੱਗ ਹੀ ਜਾਣੇ ਆ।
ਪਰ ਭਾਜੀ, ਇੱਕ ਹੋਰ ਪ੍ਰੋਬਲਮ ਹੈ, ਮੇਰੇ ਨਾ ਜੋੜਾਂ 'ਚ ਆਵਾਜ਼ ਜਿਹੀ ਵੀ ਆਉਂਦੀ ਹੈ। ਬਾਕੀ ਮੈਂ ਫਿੱਟ ਹਾਂ।
ਤਾਂ ਵੀ 2.25 ਮਹੀਨੇ ਤਾਂ ਲੱਗ ਹੀ ਜਾਣੇ ਜੀ।
ਇੱਕ ਹੋਰ ਛੋਟੀ ਜਿਹੀ ਪ੍ਰੋਬਲਮ ਹੈ, ਮੈਨੂੰ ਨਾ ਅਸਥਮਾ ਦੀ ਪ੍ਰੋਬਲਮ ਹੈ, ਪਰ ਜਦੋਂ ਮੈਂ ਪੰਪ ਲੈ ਲੈਣਾ ਨਾ, ਫਿਰ ਠੀਕ ਹੋ ਜਾਂਦੀ ਹੈ।
ਭਾਜੀ ਚਲੋ, ਪਹਿਲਾਂ ਨਾ ਤੁਹਾਨੂੰ ਟ੍ਰੇਨਰ ਨਾਲ ਮਿਲਾਉਂਦੇ ਆ।
1 2 1 2 3 1 2 1 2 3। ਆਵੇ ਭਾਜੀ, ਕੀ ਹੋ ਗਿਆ?
ਹਾਂਜੀ ਭਾਜੀ।
ਹਾਂਜੀ ਭਾਜੀ।
ਭਾਜੀ ਨੇ ਭੰਗੜਾ ਸਿੱਖਣਾ।
ਅੱਛਾ ਅੱਛਾ।
ਵੈਸੇ ਕਿੰਨੇ ਕੁ ਦਿਨਾਂ 'ਚ ਆ ਜਾਏਗਾ ਮੈਨੂੰ ਭੰਗੜਾ?
ਦੇਖੋ, ਵੈਸੇ ਤਾਂ 3 ਕੁ ਮਹੀਨੇ ਲੱਗਦੇ ਆ ਜੀ।
ਭਾਜੀ, ਯੂਨੀਵਰਸਿਟੀ ਲੈਵਲ ਤੇ ਬੜਾ ਭੰਗੜਾ ਪਾਇਆ।
ਠੀਕ ਹੈ, ਠੀਕ ਹੈ।
ਬਸ ਆਪਣੇ ਆਪ ਨੂੰ ਫਾਈਨ ਟਿਊਨ ਕਰਨਾ ਮੈਂ।
ਹੈਂ? ਹਾਂਜੀ ਭਾਜੀ, ਬੈਠੋ ਬੈਠੋ, ਤੁਸੀਂ ਉੱਥੇ ਬੈਠੋ। ਅੱਛਾ ਭਾਜੀ।
ਭਾਜੀ, ਬੇਸਿਕ ਜਿਹੇ ਸਟੈਪ ਤਾਂ ਮੈਨੂੰ ਸਾਰੇ ਆਉਂਦੇ ਆ, ਮੈਨੂੰ ਨਾ ਤੁਸੀਂ ਔਖੇ ਔਖੇ ਸਟੈਪ ਸਿਖਾਉਣੇ ਆ।
ਠੀਕ ਹੈ ਜੀ।
ਹਾਂਜੀ ਭਾਜੀ, ਇਹਨਾਂ ਦੇ ਨਾ ਪਹਿਲਾਂ ਬੇਸਿਕ ਸਟੈਪ ਹੀ ਚੈੱਕ ਕਰ ਲਓ।
ਠੀਕ ਹੈ ਜੀ, ਆਜੋ ਭਾਜੀ, ਇੱਧਰ ਆਜੋ। ਓਹੋ, ਦੇਖੋ ਭਾਜੀ।
ਉਹ ਭਾਜੀ, ਵਾਰਮ ਅਪ ਤਾਂ ਕਰਨਾ ਹੀ ਹੁੰਦਾ ਹੈ। ਦੱਸੋ ਭਾਜੀ, ਕਿਹੜਾ ਐਕਸ਼ਨ ਕਰਨਾ ਹੈ?
ਬੈਠਕਾਂ ਕਰ ਲੈਂਦੇ ਆ।
ਬੈਠਕਾਂ?
ਉਹ ਸਿੰਪਲ ਹੀ ਆ ਭਾਜੀ ਇਹ।
ਕਰ ਲੈਨੇ ਆ ਬੈਠਕਾਂ, ਉਹ ਚ ਕੀ ਹੈ?
ਕਰੀਏ ਫਿਰ ਇਹ।
ਏ।
ਹੈਂ? ਉਹ ਕਿੱਧਰ ਗਿਆ?
ਥੱਲੇ ਦੇਖ ਲਓ ਅੰਕਲ, ਥੱਲੇ ਡਿੱਗਿਆ ਪਿਆ।
ਦਰਅਸਲ ਭਾਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਮੇਰੇ ਗੋਡੇ ਦਾ ਵੀ ਆਪਰੇਸ਼ਨ ਹੋਇਆ ਹੈ। ਹਾਏ।